N G T ਨੇ, National Green Tribunal ਨੇ Notice ਜਾਰੀ ਕੀਤਾ ਹੈ ਪੰਜਾਬ ਸਰਕਾਰ ਨੂੰ। ਤਿਹੱਤਰ ਸੌ ਬਾਨਵੇਂ ਦਰਖਤ ਜਿਹੜੇ ਨੇ ਉਹ ਵੱਡੇ ਆਕਾਰ ਦੇ ਨੇ ਤੇ ਲਗਭਗ ਵੀਹ ਹਜ਼ਾਰ ਦਰਮਿਆਨੇ ਆਕਾਰ ਦੇ ਦਰਖਤ ਨੇ ਜਿਨ੍ਹਾਂ ਨੂੰ ਕੱਟਣ ਦਾ ਕੀਤਾ ਗਿਆ ਹੈ ਤੇ ਕੁੱਲ ਮਿਲਾ ਕੇ ਕਈ ਦਰਖਤ ਕੱਟੇ ਵੀ ਜਾ ਚੁੱਕੇ ਨੇ। ਤੇ ਇਸ ਮਾਮਲੇ ਦੇ ਵਿੱਚ ਜਿਹੜੇ ਇਹਦੇ ਜੰਗਲਾਤ ਵਿਭਾਗ ਦੇ ਮੁਲਾਜ਼ਮ ਨੇ, ਇਸ ਤੋਂ ਇਲਾਵਾ ਡਿਪਟੀ ਕਮਿਸ਼ਨਰ ਪਟਿਆਲਾ ਹੋ ਗਏ, ਸਭ ਨੂੰ ਇਹ Notice ਜਾਰੀ ਕੀਤਾ ਗਿਆ ਵੀ ਭਾਈ ਤੁਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ।
ਪਟਿਆਲੇ ਤੋਂ ਸਰਹੰਦ ਤੱਕ ਜਿਹੜੀ ਰੋਡ ਆ ਨਾ ਜੀ, ਬੜੀ ਖਤਰਨਾਕ ਖੂਨੀ ਰੋਡ ਆ ਵੈਸੇ ਇਹਨੂੰ ਕਿਹਾ ਜਾਂਦਾ, ਛੋਟੀ ਆ ਤੇ ਚੱਲਦੀ ਬਹੁਤ ਜ਼ਿਆਦਾ ਆ।
ਹੂੰ ਬਿਲਕੁਲ।
ਇੱਦਾਂ ਉਹ ਰੁੱਖ ਉੱਥੇ, ਰੁੱਖਾਂ ਨੂੰ ਵੈਸੇ ਜਿਹੜੇ ਉੱਥੇ ਰੁੱਖ ਪੱਟੇ ਜਾ ਰਹੇ ਨੇ, ਰੁੱਖ ਨਾਲ ਦੀ ਨਾਲ ਲਾਉਣੇ ਬਣਦੇ ਆ ਉੱਥੇ।
ਹੂੰ
ਜਿਵੇਂ ਕਿ ਸੰਗਰੂਰ ਰੋਡ ਵੱਡੀ ਕੱਢੀ ਸੀ ਨਾ, ਚੰਡੀਗੜ੍ਹ ਤੋਂ ਲੈ ਕੇ ਸੰਗਰੂਰ ਬਠਿੰਡਾ ਰੋਡ ਕੱਢੀ ਗਈ ਸੀ, ਉਹ ਰੋਡ ਤਾਂ ਕੱਢਤੀ, ਉਹ ਰੁੱਖ ਵੀ ਪੱਟਤੇ ਉੱਥੋਂ, ਦੁਬਾਰਾ ਰੁੱਖ ਨਹੀਂ ਲਾਏ ਗਏ ਉੱਥੇ।
ਜੀ। ਹੂੰ
ਇਸ ਕਰਕੇ ਰੁੱਖ ਟੁੰਡ ਮੁੰਡ ਰੋਡ ਹੋ ਗਈ ਉਹ।
ਸੜਕੀ ਮਾਰਗ ਬਣ ਰਹੇ ਨੇ, ਵਿਕਾਸ ਕਾਰਜ ਚੱਲ ਰਹੇ ਨੇ ਤੇ ਜਿਹੜੇ ਪ੍ਰੋਜੈਕਟ ਸੀਗੇ ਹਾਈਵੇ ਵਾਲੇ, ਉਹਨਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਗਏ, ਸਰਕਾਰ ਕਿਸਾਨ ਆਹਮੋ ਸਾਹਮਣੇ ਹੋ ਗਏ, ਕਾਫੀ ਕੁਝ ਚੱਲ ਰਿਹਾ ਹੈ। ਤੇ ਪਿੱਛੇ ਜਿਹੇ ਮੀਤ ਹੇਅਰ ਨਾਲ ਨੇ ਨਿਤਿਨ ਗਡਕਰੀ ਦੇ ਨਾਲ ਮੁਲਾਕਾਤ ਵੀ ਕੀਤੀ ਸੀਗੀ ਪ੍ਰੋਜੈਕਟ ਦੁਬਾਰਾ ਸ਼ੁਰੂ ਕਰਵਾਉਣ ਵਾਸਤੇ। ਤਾਂ ਇੱਕ ਪਟਿਆਲੇ ਤੋਂ ਲੈ ਕੇ ਸਰਹੰਦ ਤੱਕ ਸਰਹੰਦ ਰੋਡ ਆ, ਉਹਦੇ ਉੱਤੇ ਜਿਹੜੀ ਆ ਉਹ ਫੋਰ ਲੇਨ ਬਣਨੀ ਆ, ਤਾਂ ਦਰਖਤਾਂ ਦੀ ਕਟਾਈ ਕੀਤੀ ਜਾ ਰਹੀ ਹੈ। ਕਈ ਸ਼ਿਕਾਇਤਾਂ ਕਈ ਐਨ ਜੀ ਓਜ਼ ਨੇ ਕਰ ਦਿੱਤੀਆਂ, ਕਈ ਲੋਕਾਂ ਨੇ ਉਹਦੇ ਉੱਤੇ ਆਪਣੇ ਪੱਖ ਦੇ ਦਿੱਤੇ। ਤਾਂ ਹੁਣ ਇਸ ਮਾਮਲੇ ਦੇ ਵਿੱਚ N G T ਨੇ, National Green Tribunal ਨੇ Notice ਜਾਰੀ ਕੀਤਾ ਹੈ ਪੰਜਾਬ ਸਰਕਾਰ ਨੂੰ ਤੇ ਇਹਦੇ ਮੁਤਾਬਕ ਕਹਿੰਦੇ ਬਾਈ ਕਿਲੋਮੀਟਰ ਦੇ ਹਿੱਸੇ ਦੇ ਵਿੱਚ ਤਿਹੱਤਰ ਸੌ ਬਾਨਵੇਂ ਦਰਖਤ ਜਿਹੜੇ ਨੇ ਉਹ ਵੱਡੇ ਆਕਾਰ ਦੇ ਨੇ ਤੇ ਲਗਭਗ ਵੀਹ ਹਜ਼ਾਰ ਦਰਮਿਆਨੇ ਆਕਾਰ ਦੇ ਦਰਖਤ ਨੇ ਜਿਨ੍ਹਾਂ ਨੂੰ ਕੱਟਣ ਦਾ ਕੀਤਾ ਗਿਆ ਹੈ ਤੇ ਕੁੱਲ ਮਿਲਾ ਕੇ ਕਈ ਦਰਖਤ ਕੱਟੇ ਵੀ ਜਾ ਚੁੱਕੇ ਨੇ। ਤੇ ਇਸ ਮਾਮਲੇ ਦੇ ਵਿੱਚ ਜਿਹੜੇ ਇਹਦੇ ਜੰਗਲਾਤ ਵਿਭਾਗ ਦੇ ਮੁਲਾਜ਼ਮ ਨੇ, ਇਸ ਤੋਂ ਇਲਾਵਾ ਡਿਪਟੀ ਕਮਿਸ਼ਨਰ ਪਟਿਆਲਾ ਹੋ ਗਏ, ਸਭ ਨੂੰ ਇਹ Notice ਜਾਰੀ ਕੀਤਾ ਗਿਆ ਵੀ ਭਾਈ ਤੁਸੀਂ ਇਸ ਤਰ੍ਹਾਂ ਕਿਉਂ ਕਰ ਰਹੇ ਹੋ। ਤੇ ਜਿਹੜਾ ਇੱਕ ਨਾ ਜੰਗਲਾਤ ਅਧਿਕਾਰੀਆਂ ਦਾ ਬਿਆਨ ਆ ਕਿ ਸਭ ਉਹ ਬੜਾ ਅਜੀਬ ਜਿਹਾ ਹੈ। ਉਹ ਕਹਿੰਦੇ ਕਿ ਅਸੀਂ ਇੱਥੋਂ ਦਰਖਤ ਕੱਟ ਰਹੇ ਹਾਂ ਕਿਉਂਕਿ ਹਾਈਵੇ ਬਣਾਉਣਾ ਹੈ, ਇਹਦੀ ਭਰਪਾਈ ਲਈ ਅਸੀਂ ਹੁਸ਼ਿਆਰਪੁਰ ਤੇ ਰੋਪੜ ਦੇ ਵਿੱਚ ਸੱਠ ਹਜ਼ਾਰ ਤੋਂ ਵੱਧ ਬੂਟੇ ਲਾਉਣੇ ਆ, ਤਾਂ ਜੋ ਰਾਜ ਦਾ ਜਿਹੜਾ ਇੱਕ ਟੀਚਾ ਹੈ ਕਿ ਤੇਤੀ ਫੀਸਦੀ ਤੱਕ ਜੰਗਲਾਤ ਹੋਣਾ ਚਾਹੀਦਾ ਹੈ, ਉਹਦੀ ਅਸੀਂ ਭਰਪਾਈ ਕਰ ਸਕੀਏ।
ਵੈਸੇ ਦੇਖਿਆ ਨਾ, ਜਿਹੜਾ ਪਟਿਆਲੇ ਤੋਂ ਸਰਹੰਦ ਤੱਕ ਜਿਹੜੀ ਰੋਡ ਆ ਨਾ ਜੀ, ਬੜੀ ਖਤਰਨਾਕ ਖੂਨੀ ਰੋਡ ਆ ਵੈਸੇ ਇਹਨੂੰ ਕਿਹਾ ਜਾਂਦਾ, ਛੋਟੀ ਆ ਤੇ ਚੱਲਦੀ ਬਹੁਤ ਜ਼ਿਆਦਾ ਆ।
ਹੂੰ ਬਿਲਕੁਲ।
ਇਹ ਰੋਡ ਬਹੁਤ ਚੱਲਦੀ ਆ ਤੇ ਇਸ ਕਰਕੇ ਇਸ ਨੂੰ ਡਬਲ ਕਰਨਾ ਤਾਂ ਬਣਦਾ। ਜਦੋਂ ਵਿਕਾਸ ਹੁੰਦਾ ਨਾ ਜੀ ਕੋਈ, ਜਦੋਂ ਵਿਕਾਸ ਹੁੰਦਾ ਤੇ ਉਹਦੇ ਉਹਦੇ ਕੁਝ ਕੁ ਗੱਲਾਂ, ਕੁਝ ਕੁ ਜਿਹੜੇ ਖਤਮ ਵੀ ਹੁੰਦਾ ਉੱਥੇ, ਵਿਕਾਸ ਕੁਝ ਖਤਮ ਵੀ ਕਰ ਰਿਹਾ ਹੁੰਦਾ ਤੁਹਾਡਾ।
ਹੂੰ ਹੂੰ
ਕੁਝ ਨਵਾਂ ਬਣ ਰਿਹਾ ਹੁੰਦਾ, ਜਿਵੇਂ ਕਿ ਇਹਨਾਂ ਨੇ ਵਿਕਾਸ ਕੀਤਾ ਨਾ ਗੁਰਦੁਆਰਿਆਂ ਦੇ ਵਿੱਚ, ਕਾਰ ਸੇਵਾ ਵਾਲਿਆਂ ਨੇ ਬਹੁਤ ਸਾਰੀ ਸਾਡੀ ਵਿਰਾਸਤ ਹੀ ਖਤਮ ਕਰਤੀ ਇਹਨਾਂ ਨੇ।
ਹੂੰ।
ਐਦਾਂ ਉਹ ਰੁੱਖ ਉੱਥੇ, ਰੁੱਖਾਂ ਨੂੰ ਵੈਸੇ ਜਿਹੜੇ ਉੱਥੇ ਰੁੱਖ ਪੱਟੇ ਜਾ ਰਹੇ ਨੇ, ਰੁੱਖ ਨਾਲ ਦੀ ਨਾਲ ਲਾਉਣੇ ਬਣਦੇ ਆ ਉੱਥੇ। ਜਿਵੇਂ ਕਿ ਸੰਗਰੂਰ ਰੋਡ ਵੱਡੀ ਕੱਢੀ ਸੀ ਨਾ, ਚੰਡੀਗੜ੍ਹ ਤੋਂ ਲੈ ਕੇ ਸੰਗਰੂਰ ਬਠਿੰਡਾ ਰੋਡ ਕੱਢੀ ਗਈ ਸੀ, ਉਹ ਰੋਡ ਤਾਂ ਕੱਢਤੀ, ਉਹ ਰੁੱਖ ਵੀ ਪੱਟਤੇ ਉੱਥੋਂ, ਪਰ ਦੁਬਾਰਾ ਰੁੱਖ ਨਹੀਂ ਲਾਏ ਗਏ ਉੱਥੇ। ਇਸ ਕਰਕੇ ਰੁੱਖ ਟੁੰਡ ਮੁੰਡ ਰੋਡ ਹੋ ਗਈ ਉਹ। ਇਸ ਕਰਕੇ ਰੁੱਖ ਲਾਉਣੇ ਬਣਦੇ ਆ। NGT ਦਾ ਇਹ ਫਰਮਾਨ ਠੀਕ ਹੈ, ਰੁੱਖ ਜ਼ਰੂਰੀ ਨੇ ਸਾਡੇ। ਪੰਜਾਬੀ ਯੂਨੀਵਰਸਿਟੀ ਤੁਸੀਂ ਵੜ ਜਾਓ ਅੰਦਰ, ਬਾਹਰਲੇ ਪਾਸੇ ਪੰਜਾਬੀ ਯੂਨੀਵਰਸਿਟੀ ਬਾਹਰ ਤੁਸੀਂ ਰਹੋ, ਤੁਹਾਨੂੰ ਬੜੀ ਗਰਮੀ ਖਾਂਦੀ ਹੈ ਬੜ ਬੜ।
ਹੂੰ
ਯੂਨੀਵਰਸਿਟੀ ਅੰਦਰ ਵੜ ਜਾਓ, ਤੁਹਾਨੂੰ ਲੱਗਦਾ ਵੀ ਠੰਡਕ ਮਹਿਸੂਸ 'ਚ ਆ ਗਏ ਆਪਾਂ, ਕਿਉਂਕਿ ਯੂਨੀਵਰਸਿਟੀ 'ਚ ਰੁੱਖ ਬਹੁਤ ਜ਼ਿਆਦਾ ਨੇ।
ਬਿਲਕੁਲ।
ਰੁੱਖਾਂ ਕਰਕੇ ਤੁਹਾਨੂੰ ਠੰਡਕ ਮਹਿਸੂਸ ਹੁੰਦੀ ਹੈ ਵੀ ਠੰਡ ਆ ਇੱਥੇ। ਰੁੱਖਾਂ ਦਾ ਐਡੀ ਬੜੀ ਐਡਾ ਬੜਾ ਪ੍ਰਭਾਵ ਆ ਸਾਡੀ ਜ਼ਿੰਦਗੀ ਦੇ ਵਿੱਚ।
ਬਿਲਕੁਲ। ਤੇ ਇਸ ਮਾਮਲੇ ਦੀ ਅਗਲੀ ਜਿਹੜੀ ਸੁਣਵਾਈ ਹੈ ਜੀ, ਉਹ ਸਤਾਰਾਂ ਅਕਤੂਬਰ ਤੱਕ ਪੈ ਗਈ ਹੈ ਜੀ। ਤੇ ਉਦੋਂ ਕੀ ਫੈਸਲਾ ਆਉਂਦਾ ਹੈ ਜਾਂ ਉਦੋਂ ਪਹਿਲਾਂ ਪੰਜਾਬ ਸਰਕਾਰ ਕੀ ਪੱਖ ਰੱਖਦੀ ਹੈ ਜਾਂ ਅਧਿਕਾਰੀ ਕੀ ਕਹਿੰਦੇ ਨੇ, ਇਹ ਆਉਣ ਵਾਲੀ ਗੱਲ ਹੈ ਜੀ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।